ਪੰਜ ਸੌ ਜਿਹੜਾ ਕਿ ਪੰਜ ਸੌ ਚਾਲੀ ਕਰੋੜ ਰੁਪਏ ਦਾ ਸੀ, ਤੇ ਉਹਦੇ ਵਿੱਚ ਇੱਕ ਕੰਪਨੀ ਹੈ, ਐਸ I L company ਹੈ, ਜਿਹਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਅਕਿਊਜ਼ ਨੇ, ਇਹ ਦੋ ਹਜ਼ਾਰ ਸੱਤ ਤੋਂ ਪਹਿਲਾਂ ਤੱਕ ਇਸ ਕੰਪਨੀ ਦੇ ਵਿੱਚ ਇਹ ਡਾਇਰੈਕਟਰ ਸੀਗੇ। ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਇਹਨਾਂ ਫੈਮਿਲੀ ਮੈਂਬਰ ਸਾਰੇ ਉਹਦੇ ਵਿੱਚ ਹੀ ਸ਼ੇਅਰ ਹੋਲਡਰ ਨੇ, ਡਾਇਰੈਕਟਰ ਨੇ। ਇਹਨਾਂ ਦੇ ਆਪਣੀ ਘਰ ਦੀ ਜਿਹੜੀ ਕੰਪਨੀ ਸੀਗੀ ਗੋਰਖਪੁਰ ਦੇ ਵਿੱਚ, ਯੂਪੀ ਦੇ ਵਿੱਚ।
ਬਿਕਰਮ ਮਜੀਠੀਏ ਦੇ ਖਾਤੇ ਦੇ ਵਿੱਚੋਂ ਕਿੱਥੋਂ ਆਏ ਸੀ ਪੰਜ ਸੌ ਚਾਲੀ ਕਰੋੜ ਰੁਪਏ, ਸਰਕਾਰੀ ਵਕੀਲ ਨੇ ਕਰ ਦਿੱਤੇ ਵੱਡੇ ਖੁਲਾਸੇ। ਤੁਹਾਨੂੰ ਦੱਸਦੇ ਕਿ ਅੱਜ ਬਿਕਰਮ ਮਜੀਠੀਏ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਤਾਂ ਉਸ ਤੋਂ ਬਾਅਦ ਮੋਹਾਲੀ ਅਦਾਲਤ ਨੇ ਉਸ ਦਾ ਸੱਤ ਦਿਨ ਦਾ ਰਿਮਾਂਡ ਦਿੱਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਹੋਰ ਵੀ। ਤਾਂ ਅੱਜ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਰਕਾਰ ਦੇ ਵਕੀਲ ਨੇ ਦੱਸਿਆ ਕਿ ਬਿਕਰਮ ਮਜੀਠੀਏ ਦੇ ਖਾਤੇ ਦੇ ਵਿੱਚੋਂ ਵਿਦੇਸ਼ ਤੋਂ ਪੈਸੇ ਆਏ ਸੀ ਕਰੋੜਾਂ ਰੁਪਏ। ਆਖਿਰ ਕੀ ਹੈ ਪੂਰਾ ਮਾਮਲਾ, ਕਿਵੇਂ ਮਜੀਠੀਏ ਦੇ ਖਾਤੇ ਦੇ ਵਿੱਚ ਕਰੋੜਾਂ ਰੁਪਏ ਆਏ ਨੇ? ਆਓ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਨੇ ਕੀ ਕਿਹਾ।
ਇਸ਼ੂ ਆਇਆ ਸੀ ਜਿਹਦੇ ਵਿੱਚ ਐਫ ਆਈ ਆਰ ਹੋਈ ਸੀ। ਇੱਕ ਐਸ I T ਜਿਹੜੀ ਐਨ ਡੀ ਪੀ ਐਸ case ਦੇ ਜਾਂਚ ਕਰ ਰਹੀ ਸੀ, ਉਹਦੇ ਵਿੱਚ ਉਸ ਐਫ ਆਈ ਆਰ ਦੇ ਦੌਰਾਨ ਐਸ I T ਵੱਲੋਂ ਇੱਕ ਰਿਪੋਰਟ ਆਉਂਦੀ ਹੈ ਕਿ ਜਦੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤਾਂ ਉਹਦੇ ਦੌਰਾਨ ਕੁਝ ਇਹੋ ਜਿਹੇ ਅਨਡਿਸਕਲੋਜ਼ ਇਨਕਮ ਇਹੋ ਜਿਹੀ ਆਈਆਂ ਸੀ, ਜਿਹੜੇ ਪੈਸਿਆਂ ਦਾ ਹੇਰਫੇਰ ਸੀਗਾ ਪੰਜ ਸੌ ਜਿਹੜਾ ਕਿ ਪੰਜ ਸੌ ਚਾਲੀ ਕਰੋੜ ਰੁਪਏ ਦਾ ਸੀ। ਤੇ ਉਹਦੇ ਵਿੱਚ ਇੱਕ ਕੰਪਨੀ ਹੈ, ਐਸ I L company ਹੈ, ਜਿਹਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਅਕਿਊਜ਼ ਨੇ, ਇਹ ਦੋ ਹਜ਼ਾਰ ਸੱਤ ਤੋਂ ਪਹਿਲਾਂ ਤੱਕ ਇਸ ਕੰਪਨੀ ਦੇ ਵਿੱਚ ਇਹ ਡਾਇਰੈਕਟਰ ਸੀਗੇ। ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਇਹਨਾਂ ਫੈਮਿਲੀ ਮੈਂਬਰ ਸਾਰੇ ਉਹਦੇ ਵਿੱਚ ਹੀ ਸ਼ੇਅਰ ਹੋਲਡਰ ਨੇ, ਡਾਇਰੈਕਟਰ ਨੇ। ਇਹਨਾਂ ਦੇ ਆਪਣੀ ਘਰ ਦੀ ਜਿਹੜੀ ਕੰਪਨੀ ਸੀਗੀ ਗੋਰਖਪੁਰ ਦੇ ਵਿੱਚ, ਯੂਪੀ ਦੇ ਵਿੱਚ। ਉਸ ਜਿਹੜੀ ਅ, ਜਿਹੜੀ ਅ, ਅ, ਜਦੋਂ ਇਹ ਮਿਨਿਸਟਰ ਬਣ ਜਾਂਦੇ, ਐਮਐਲਏ ਬਣ ਜਾਂਦੇ ਨੇ ਅ, ਮਾਰਚ ਦੋ ਹਜ਼ਾਰ ਸੱਤ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਉਸ ਕੰਪਨੀ ਤੋਂ ਤਾਂ ਰਿਜ਼ਾਈਨ ਕਰ ਦਿੰਦੇ ਨੇ, ਬਟ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ ਉਸ ਦੇ ਵਿੱਚ ਡਾਇਰੈਕਟਰ ਰਹਿੰਦੇ ਨੇ, ਸ਼ੇਅਰ ਹੋਲਡਰ ਰਹਿੰਦੇ ਨੇ। ਖੁਦ ਉਸ ਕੰਪਨੀ ਦੇ ਵਿੱਚ ਗਿਆਰਾਂ ਪਰਸੈਂਟ ਦੇ ਸਿੱਧੇ ਸ਼ੇਅਰ ਹੋਲਡਰ ਨੇ ਤੇ ਨਾਲ ਹੀ ਐਚ ਯੂ ਐਫ ਦੇ ਹਿਸਾਬ ਨਾਲ ਵੀ ਇਹ ਘੱਟੋ ਘੱਟ ਵੀਹ ਪਰਸੈਂਟ ਦੇ ਸ਼ੇਅਰ ਹੋਲਡਰ ਨੇ ਉਸ ਕੰਪਨੀ 'ਚ। ਉਸ ਕੰਪਨੀ ਦੇ ਵਿੱਚ ਜਦੋਂ ਜਾਂਚ ਕੀਤੀ ਗਈ, ਇਹਨਾਂ ਦੇ ਕੈਸ਼ ਡਿਪੋਜ਼ਿਟ ਦੇ ਰਜਿਸਟਰ ਚੈੱਕ ਕਰੇ ਗਏ ਤੇ ਨਾਲ ਹੀ ਬੈਂਕ ਅਕਾਊਂਟ ਸਟੇਟਮੈਂਟ ਚੈੱਕ ਕਰੀ ਗਈਆਂ, ਤਾਂ ਉਹਨਾਂ ਦੇ ਵਿੱਚ ਜਿਹੜਾ ਡਿਫਰੈਂਸ ਆ ਇੱਕ ਸੌ ਇਕਾਹਠ ਕਰੋੜ ਰੁਪਏ ਦਾ ਡਿਫਰੈਂਸ ਆਇਆ। ਜਿਵੇਂ ਕਿ ਦੋ ਸੌ ਛਿਆਸੀ ਕਰੋੜ ਰੁਪਏ ਦੇ ਕੈਸ਼ ਡਿਪੋਜ਼ਿਟ ਹੋਏ ਨੇ ਬੈਂਕ ਦੇ ਵਿੱਚ ਤੇ ਉਸ ਦੇ ਅ, ਉਸ ਤੋਂ ਇਲਾਵਾ ਜਿਹੜੇ ਅ, ਖਾਤਿਆਂ ਦੇ ਵਿੱਚ ਆ ਰਹੇ ਨੇ ਉਹ ਇੱਕ ਸੌ ਪੱਚੀ ਕਰੋੜ ਦੇ ਆਸ-ਪਾਸ ਹੀ। ਤਾਂ ਅ, ਤਾਂ ਇੱਕ ਸੌ ਇਕਾਹਠ ਕਰੋੜ ਦਾ ਜਿਹੜਾ ਇਸ਼ੂ ਹੈ, ਇੱਕ ਸੌ ਇਕਾਹਠ ਕਰੋੜ ਰੁਪਏ ਦਾ ਅਨਐਕਸਪਲੇਨਡ ਇਨਕਮ ਜਿਹੜੀ ਹੈ ਇਹਨਾਂ ਨੇ ਕਿੱਥੇ ਦੱਸੀ ਨਹੀਂ। ਤਾਂ ਇੱਕ ਤਾਂ ਇਹ ਹੇਰਫੇਰ ਹੋਈ ਹੋਈ ਹੈ, ਕਿੱਥੋਂ ਦੀ ਆਏ ਨੇ ਉਹ ਪੈਸੇ, ਕਿੱਥੇ ਡਿਸਕਲੋਜ਼ ਨਹੀਂ, ਸਾਰੀ ਇਹਨਾਂ ਦੀ ਕਿਸੇ ਵੀ ਕੰਪਨੀ ਦੇ ਬਾਰੇ ਕਿੱਥੇ ਜ਼ਿਕਰ ਨਹੀਂ ਹੈ। ਸੈਕਿੰਡ ਜਿਹੜੀ ਹੈਗੀ ਹੈ, ਜਦੋਂ ਇਹਨਾਂ ਨੇ ਸੈਕਿੰਡ ਟਰਮ ਦੇ ਵਿੱਚ ਜਦੋਂ ਮਿਨਿਸਟਰ ਬਣਦੇ ਨੇ ਦੋ ਹਜ਼ਾਰ ਬਾਰਾਂ, ਤੇਰਾਂ, ਤੇਰਾਂ, ਚੌਦਾਂ ਦੇ ਵਿੱਚ, ਉਦੋਂ ਵੀ ਜਿਹੜੀ ਇਹਨਾਂ ਦੀ ਕੰਪਨੀ ਸੀਗੀ, ਸੇਮ ਇਹੀ ਕੰਪਨੀ, ਇਸੇ ਕੰਪਨੀ ਦੇ ਵਿੱਚ ਤੇਰਾਂ ਜਿਹੜੇ ਕਲੈਕਸ਼ਨ ਸ਼ੋ ਹੁੰਦੀ ਹੈ ਕਿ ਕਿੰਨੇ ਪੈਸੇ ਇਕੱਠੇ ਹੋਏ ਨੇ ਵੀ ਉਸ ਕੰਪਨੀ ਦੇ ਵਿੱਚ ਵੀ ਜੋ ਵੀ ਪੈਸੇ ਜਮ੍ਹਾਂ ਹੋਏ ਨੇ, ਚਾਹੇ ਕੈਸ਼ ਹੋਏ ਨੇ, ਚਾਹੇ ਬੈਂਕਾਂ ਦੇ ਜਮ੍ਹਾਂ ਹੋਏ ਨੇ, ਉਹ ਗਿਆਰਾਂ ਸੌ ਛੇ ਕਰੋੜ ਰੁਪਏ ਸ਼ੋਅ ਕੀਤੇ ਗਏ ਨੇ, ਜਦੋਂ ਕਿ ਜਦੋਂ ਬੈਂਕਾਂ ਨਾਲ ਮਿਲਾ ਮੈਚ ਕੀਤਾ ਗਿਆ ਤਾਂ ਉਹ ਤੇਰਾਂ ਸੌ ਬਿਆਲੀ ਕਰੋੜ ਰੁਪਏ ਨਿਕਲਿਆ। ਤੇ ਇਹਦੇ ਵਿੱਚ ਵੀ ਦੋ ਸੌ ਛੱਤੀ ਕਰੋੜ ਰੁਪਏ ਜਿਹੜੇ ਨੇ ਉਹਨਾਂ ਦੀ ਹੇਰਫੇਰ ਸੀਗੀ। ਦੋ ਸੌ ਛੱਤੀ ਕਰੋੜ ਰੁਪਏ ਇਸ ਐਫ ਆਈ ਇਸ ਜਿਹੜੇ ਕੰਪਨੀ ਦੇ ਵਿੱਚ ਕਿੱਥੋਂ ਉਹ ਦੋ ਸੌ ਛੱਤੀ ਕਰੋੜ ਆਏ? ਇੱਕ ਸੌ ਇਕਾਹਠ ਪਹਿਲਾਂ ਹੋ ਗਏ, ਦੋ ਸੌ ਛੱਤੀ ਕਰੋੜ ਹੁਣ ਹੋ ਗਏ। ਇਸ ਤੋਂ ਬਾਅਦ ਤੀਸਰੀ ਜਿਹੜੀ ਸੀਗੀ, ਜਿਹੜੀ ਇਹਨਾਂ ਦੀ ਫੋਰਨ ਤੋਂ ਟ੍ਰਾਂਜੈਕਸ਼ਨ ਜਿਹੜੀਆਂ ਆਈਆਂ ਨੇ, ਜਿਹੜੀ ਕਿ ਟੋਟਲ ਜਿਹੜੀ ਅਮਾਉਂਟ ਹੈਗੀ ਉਹਨਾਂ ਦੀ ਇੱਕ ਸੌ ਇਕਤਾਲੀ ਕਰੋੜ ਦੇ ਆਸ-ਪਾਸ ਹੈ, ਉਹਨੂੰ ਵੀ ਪੂਰਾ ਐਕਸਪਲੇਨ ਕੀਤਾ ਗਿਆ ਕਿ ਕੰਪਨੀਜ਼ ਨੇ ਸਾਈਪਰਸ, ਜਿਹੜਾ ਕਿ ਮੰਨਿਆ ਜਾਂਦਾ ਟੈਕਸ ਹੈਵਨ ਮੰਨਿਆ ਜਾਂਦਾ, ਟੈਕਸ ਹੈਵਨ ਪਲੱਸ ਜਿਹੜਾ ਵੀ ਹਵਾਲਾ ਦਾ ਪੈਸਾ ਕਿਸ ਤਰੀਕੇ ਨਾਲ ਘੁੰਮਣਾ, ਉਹ ਸਾਈਪਰਸ ਪੂਰੇ ਵਰਲਡ ਦੇ ਵਿੱਚ ਫੇਮਸ ਹੈ ਵੀ ਸਾਈਪਰਸ ਦੀ ਜਿਹੜੀ ਕੰਪਨੀਜ਼ ਨੇ ਕਿ ਉੱਥੋਂ ਦੀ ਡੀਲਿੰਗ ਜਿਹੜੀ ਹੈ ਪ੍ਰੋਪਰ ਚੱਲਦੀ ਹੈ। ਉੱਥੋਂ ਇੱਕ ਕੰਪਨੀ ਹੈ, ਇਹਨਾਂ ਤੋਂ ਪੈਂਤੀ ਕਰੋੜ ਦੇ ਸ਼ੇਅਰ ਪਰਚੇਜ਼ ਕਰਦੀ ਹੈ। ਉਹੀ ਕੰਪਨੀ ਕੁਝ ਸਾਲਾਂ ਬਾਅਦ ਜਦੋਂ ਇਹ ਮਿਨਿਸਟਰ ਹੁੰਦੇ ਨੇ ਤਾਂ ਉਸ ਟਾਈਮ ਦੇ ਵਿੱਚ ਉਹ ਕੰਪਨੀ ਪੈਂਤੀ ਕਰੋੜ ਦੇ ਸ਼ੇਅਰ ਜਿਹੜੇ ਨੇ ਸਾਢੇ ਤਿੰਨ ਕਰੋੜ ਦੇ ਵਿੱਚ ਵੇਚ ਜਾਂਦੀ ਹੈ, ਜਦੋਂ ਕਿ ਉਹ ਕੰਪਨੀ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਤੇ ਜਿਹੜੀ ਐਸ I L ਹੈ ਕੰਪਨੀ ਪ੍ਰੋਫਿਟ ਦੇ ਵਿੱਚ ਹੈ, ਡਿਸਪਾਈਟ ਉਹਦੇ ਉਹ ਕੰਪਨੀ ਜਿਹੜੀ ਹੈ ਨੱਬੇ ਪਰਸੈਂਟ ਲਾਸ ਦੇ ਉੱਤੇ ਆਪਣੇ ਸ਼ੇਅਰ ਸੇਲ ਕਰਕੇ ਜਾਂਦੀ ਹੈ। ਇਸ ਤੋਂ ਇਲਾਵਾ ਉਹੀ ਕੰਪਨੀ ਜਿਹੜੀ ਹੈ ਇੱਕ clear water capital capital partners India limited ਹੈ, ਇਹੀ ਸਰਾਇਆ ਇੰਡਸਟਰੀ ਨੂੰ ਨੱਬੇ ਕਰੋੜ ਰੁਪਏ ਦਾ ਲੋਨ ਦਿੰਦੀ ਹੈ ਦੋ ਹਜ਼ਾਰ ਸੱਤ ਅੱਠ ਅੱਠ ਨੌ ਦੇ ਵਿੱਚ, ਜਿਹਦਾ ਕਿ ਵਿਆਜ ਅਗਲੇ ਸੱਤ ਸਾਲਾਂ ਦੇ ਵਿੱਚ ਦੋ ਅਰਾਊਂਡ ਚੁਤਾਲੀ ਕਰੋੜ ਰੁਪਏ ਉਹਦਾ ਵਿਆਜ ਬਣਦਾ ਹੈ ਤੇ ਟੋਟਲ ਅਮਾਉਂਟ ਬਣ ਜਾਂਦੀ ਹੈ ਇੱਕ ਸੌ ਚੌਂਤੀ ਕਰੋੜ ਦੇ ਆਸ-ਪਾਸ ਅਮਾਉਂਟ ਬਣਦੀ ਹੈ। ਤੇ ਉਹ ਕੰਪਨੀ ਸਰਾਇਆ ਇੰਡਸਟਰੀ ਜਿਹੜੀ ਕਿ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਉਸ ਪੀਰੀਅਡ ਦੇ ਵਿੱਚ, ਉਹਨਾਂ ਨਾਲ ਸੈਟਲਮੈਂਟ ਦੇ ਵਿੱਚ ਇਕਵੰਜਾ ਕਰੋੜ ਦੇ ਵਿੱਚ ਸੈਟਲ ਕਰ ਜਾਂਦੀ ਹੈ। ਲੋਨ ਦਿੱਤਾ ਹੋਇਆ ਟੋਟਲ ਇੱਕ ਸੌ ਚੌਂਤੀ ਕਰੋੜ ਦਾ, ਕੰਪਨੀ ਪ੍ਰੋਫਿਟ ਦੇ ਵਿੱਚ ਹੈ ਤੇ ਸੈਟਲਮੈਂਟ ਕਰ ਜਾਂਦੀ ਹੈ ਇਕਵੰਜਾ ਕਰੋੜ ਦੇ ਵਿੱਚ, ਤਾਂ ਅਰਾਊਂਡ ਇੱਥੇ ਅੱਸੀ ਕਰੋੜ ਤੋਂ ਉੱਤੇ ਦਾ ਜਿਹੜਾ ਜਿਹੜਾ ਹੇਰਫੇਰ ਹੈ ਉਹ ਇੱਥੋਂ ਦੀ ਪ੍ਰੂਵ ਹੁੰਦਾ। ਇਸ ਤੋਂ ਇਲਾਵਾ ਐਵੇਂ ਬਾਹਰ ਤੋਂ ਜਿਹੜੀ ਕੰਪਨੀਜ਼ ਨੇ, ਇੱਕ ਹੋਰ ਕੰਪਨੀ ਸੀਗੀ ਜ਼ੈਂਟਲੋ ਜ਼ੈਂਟੋਲਰ ਹੋਲਡਿੰਗ ਲਿਮਟਿਡ ਹੈ, ਸਾਈਪਰਸ ਦੀ ਹੀ ਕੰਪਨੀ ਹੈ ਜਿਹੜੀ ਬਾਅਦ ਵਿੱਚ ਸਿੰਡੀਕੇਟਮ ਬਣ ਜਾਂਦੀ ਹੈ। ਉਸ ਕੰਪਨੀ ਦੇ ਵਿੱਚ ਵੀ ਉਹ ਕੰਪਨੀ ਜਿਹੜੀ ਹੈ ਇਹਨਾਂ ਦੀ ਕੰਪਨੀ ਨੂੰ ਬਾਈ ਪੁਆਇੰਟ ਛਿਆਸੀ ਕਰੋੜ ਰੁਪਏ ਦਾ ਲੋਨ ਦਿੰਦੀ ਹੈ, ਜਿਹੜਾ ਕਿ ਕੁਝ ਟਾਈਮ ਬਾਅਦ ਉਹ ਆਪਣੇ ਸ਼ੇਅਰ ਵੇਚ ਜਾਂਦੀ ਹੈ ਜ਼ੀਰੋ ਕਰੋੜ ਦੇ ਵਿੱਚ, ਮਤਲਬ ਫ੍ਰੀ ਦੇ ਵਿੱਚ ਉਹਨਾਂ ਨੂੰ ਸ਼ੇਅਰ ਦੇ ਜਾਂਦੀ ਹੈ। ਬਾਈ ਪੁਆਇੰਟ ਛਿਆਸੀ ਕਰੋੜ ਦੇ ਜਿਹੜੇ ਸ਼ੇਅਰ ਨੇ ਉਹ ਫ੍ਰੀ ਦੇ ਵਿੱਚ ਦੇ ਜਾਂਦੀ ਹੈ। ਇਹਦਾ ਕੋਈ ਰੀਜ਼ਨ ਨਹੀਂ ਵੀ ਕਿਉਂ ਉਹ ਕੰਪਨੀ ਦੇਗੀ, ਕਿਉਂਕਿ ਉਹ ਸਾਈਪਰਸ ਦੀ ਕੰਪਨੀਜ਼ ਨੇ। ਸਾਈਪਰਸ ਦੇ ਵਿੱਚ ਜਿਹੜਾ ਦੇਖਿਆ ਵੀ ਆ ਸਾਰੇ ਪੈਸੇ ਹੇਰਫੇਰੀ ਹੁੰਦੇ ਨੇ। ਉਹ ਤੋਂ ਇਲਾਵਾ ਇੱਕ ਹੋਰ ਕੰਪਨੀ ਹੈ ਸਿੰਗਾਪੁਰ ਦੀ, ਉਹ ਵੀ ਸਵਾ ਚਾਰ ਕਰੋੜ ਦੇ ਆਸ-ਪਾਸ ਇਹਨਾਂ ਨੂੰ ਲੋਨ ਦਿੰਦੀ ਹੈ, ਬਟ ਅੱਜ ਤੱਕ ਉਹ ਕਦੇ ਵਾਪਿਸ ਲੋਨ ਹੋਇਆ ਨਹੀਂ। ਕਿਉਂ ਕਿਉਂ ਲੋਨ ਦਿੱਤਾ, ਕਿਸ ਪਰਪਸ ਲਈ ਦਿੱਤਾ, ਕਿਉਂ ਨਹੀਂ ਵਾਪਸ ਦਿੱਤਾ, ਇਹਦਾ ਕੋਈ ਰੀਜ਼ਨ ਨਹੀਂ ਆਇਆ।
ਫਿਰ ਇਹ ਤੋਂ ਇਲਾਵਾ ਜਿਹੜੇ ਇਹਨਾਂ ਦੇ ਐਸੈਟਸ ਨੇ, ਜਦੋਂ ਇਹਨਾਂ ਦੇ ਐਸੈਟਸ ਵਗੈਰਾ ਚੈੱਕ ਕਰੇ ਗਏ ਕਿ ਇਹਨਾਂ ਦੀ ਇਨਕਮ ਟੈਕਸ ਰਿਟਰਨ ਤੋਂ, ਇਹਨਾਂ ਦੇ ਇਲੈਕਸ਼ਨ ਐਫੀਡੇਵਿਟਸ ਤੋਂ, ਜਿਹੜੇ ਕਿ ਜਦੋਂ ਤੋਂ ਇਹ ਦੋ ਹਜ਼ਾਰ ਸੱਤ ਤੋਂ ਇਲੈਕਸ਼ਨ ਲੜ ਰਹੇ ਨੇ ਤੇ ਹੁਣ ਤੱਕ ਦੇ ਜਿਹੜੇ ਇਹਨਾਂ ਦੇ ਐਫੀਡੇਵਿਟਸ ਦੇਖੇ ਗਏ ਤੇ ਨਾਲ ਇਹਨਾਂ ਦੇ ਤੇ ਨਾਲ ਇਹਨਾਂ ਦੀ ਵਾਈਫ ਦੇ, ਤਾਂ ਉਹਦੇ ਵਿੱਚ ਜਿਹੜੀ ਇਹਨਾਂ ਦੀ ਟੋਟਲ ਇਨਕਮ ਬਣਦੀ ਸੀ, ਉਹ ਬਣਦੀ ਸੀ ਇਕਿਆਸੀ ਲੱਖ ਰੁਪਏ ਦੇ ਆਸ-ਪਾਸ ਜਿਹੜੀ ਟੋਟਲ ਇਨਕਮ ਬਣਦੀ ਸੀਗੀ। ਤੇ ਜਿਹੜੇ ਇਹਨਾਂ ਦੇ ਖਰਚੇ ਨੇ, ਜਿਹੜੇ ਉਹ ਸਾਰੇ ਐਜ਼ ਪਰ ਕ੍ਰਾਈਟੀਰੀਆ ਪਲੱਸ ਸਾਰਾ ਜੋ ਵੀ ਇਹਨਾਂ ਦੇ ਖਰਚੇ ਸਟੇਟਮੈਂਟਾਂ ਤੋਂ ਆਏ ਨੇ, ਸਭ ਕੁਝ ਉਹ ਕੰਸੀਡਰ ਕਰਕੇ ਅਠਾਰਾਂ ਲੱਖ ਦੇ ਖਰਚੇ ਸੀ, ਤਾਂ ਇਹਨਾਂ ਦੀ ਜਿਹੜੀ ਐਸੈਟ ਬਚਦੇ ਨੇ ਉਹ ਅਰਾਊਂਡ ਬਚਦੇ ਨੇ ਬਾਹਠ ਤਰੇਹਠ ਲੱਖ ਰੁਪਏ ਦੇ। ਜਦੋਂ ਜਾਂਚ ਕੀਤੀ ਗਈ ਤਾਂ ਇਹ ਜਿਹੜੇ ਐਸੈਟਸ ਨੇ, ਜਦੋਂ ਇਹਨਾਂ ਦੇ ਐਕਚੁਅਲ ਐਸੈਟਸ ਨੇ, ਉਹ ਇੱਕ ਕਰੋੜ ਦਸ ਲੱਖ ਦੇ ਐਸੈਟਸ ਪਾਏ ਜਾਂਦੇ ਨੇ। ਤਾਂ ਸੰਤਾਲੀ ਜਿਹੜੇ ਸੰਤਾਲੀ ਲੱਖ ਰੁਪਏ ਇੱਥੇ ਇੱਕ ਹੇਰਫੇਰ ਹੈ ਜਿਹੜਾ ਕਿ ਹਜੇ ਤੱਕ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤਾ।
ਚੱਲ ਰਹੀ ਹੈ ਵੀ ਇਹ ਡਰੱਗ ਮਨੀ ਹੈ।
ਸਰ, ਇਹ ਇਲਿਸਿਟ ਮਨੀ ਹੈਗੀ ਹੈ, ਟ੍ਰਾਂਜੈਕਸ਼ਨਸ ਹੈਗੀਆਂ ਨੇ, ਬਹੁਤ ਸਾਰੀਆਂ ਆਈਆਂ ਨੇ। ਹਜੇ ਜਾਂਚ ਦਾ ਹੈਗਾ, ਜਾਂਚ ਦੇ ਵਿੱਚ ਹਜੇ ਤਾਂ ਹੀ ਸਾਨੂੰ ਜਿਹੜਾ ਪੁਲਿਸ ਰਿਮਾਂਡ ਲਿੱਤਾ ਸੱਤ ਦਿਨ ਦਾ, ਉਹਦੇ ਵਿੱਚ ਅੱਗੇ ਆਏਗਾ ਵੀ ਆਹ ਜਿਹੜੀ ਟ੍ਰਾਂਜੈਕਸ਼ਨਸ ਨੇ, ਕੰਪਨੀ ਸਰਾਏ ਇੰਡਸਟਰੀਜ਼, ਇਹ ਸਾਰੀਆਂ ਕਿੱਥੋਂ ਦੀ ਆ ਰਹੀਆਂ ਨੇ, ਕਿਵੇਂ ਇਹਨਾਂ ਦਾ ਹੇਰ ਕਿਵੇਂ ਪੈਸੇ ਲੈ ਰਹੇ ਨੇ। ਦੂਸਰੀ ਚੀਜ਼, ਆਹ ਕੰਪਨੀ ਜਿਹੜੀ ਹੈ, ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਵਿਕਰਮ ਸਿੰਘ ਮਜੀਠੀਆ ਉੱਤੇ ਐਨਡੀਪੀਐਸ ਦਾ ਪਰਚਾ ਹੁੰਦਾ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਅਰੈਸਟ ਹੋ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਇਹਨਾਂ ਇਹ ਜਿਹੜੀ ਕੰਪਨੀ ਹੈ, ਇਹ ਲਿਕੁਇਡੇਸ਼ਨ ਦੇ ਵਿੱਚ ਚਲੀ ਜਾਂਦੀ ਹੈ। ਜਿਹੜੀ ਕੰਪਨੀ ਇੰਨੇ ਸਾਲਾਂ ਤੋਂ ਪ੍ਰੋਫਿਟ ਦੇ ਵਿੱਚ ਜਾ ਰਹੀ ਸੀ, ਤਾਂ ਇਹ ਕੰਪਨੀ ਲਿਕੁਇਡੇਸ਼ਨ ਚਲੀ ਜਾਂਦੀ ਹੈ, ਸੋ that ਸਾਰਾ ਜਿਹੜਾ ਇਹਦਾ ਰਿਕਾਰਡ ਸੀ, ਇਹਨੂੰ ਜਿਹੜਾ ਲਿਕੁਇਡੇਟਰ ਦੇ ਕੋਲ ਭੇਜ ਦਿੱਤਾ ਜਾਵੇ ਤੇ ਉਹਦੇ ਵਿੱਚ ਫਿਰ ਸਾਰੀ ਹੇਰ ਫੇਰ ਜਿਹੜੀ ਹੈ ਜਿਸ ਤਰੀਕੇ ਨਾਲ ਵੀ ਕਰਨੀ ਹੈ, ਵੀ ਸਾਰਾ ਰਿਕਾਰਡ ਹੀ ਗਾਇਬ ਕਰ ਦਿੱਤਾ ਜਾਵੇ ਤਾਂ ਇਹ ਇੱਥੇ ਮਿਲੇ ਨਾ। ਤਾਂ ਇੱਥੇ ਕਾਫੀ ਚੀਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ
ਕੋਈ ਸੁਪਰੀਮ ਕੋਰਟ ਦੇ ਵਿੱਚ ਵੀ ਕਹਿ ਰਹੇ ਸੀਗੇ ਵੀ ਚੈਲੰਜ ਕੀਤਾ ਹੋਇਆ ਸੀਗਾ, ਆਰਡਰ ਸੀਗਾ, ਸੁਪਰੀਮ ਕੋਰਟ ਨੇ ਲਾਗੂ ਨਹੀਂ ਕੀਤਾ ਹੈਗਾ, ਇਹੀ ਸਟੇਟਮੈਂਟ ਸੀਗੀ।
ਨਹੀਂ, ਸੁਪਰੀਮ ਕੋਰਟ ਦੇ ਵਿੱਚ ਜਿਹੜੀ ਦੇਖੋ, ਨਹੀਂ ਸਰ, ਸੁਪਰੀਮ ਕੋਰਟ ਦੇ ਵਿੱਚ ਜਿਹੜੀ ਐਫ ਆਈ ਆਰ ਸੀਗੀ, ਉਹ N D P S act ਦੇ ਅੰਡਰ ਸੀ। ਸੁਪਰੀਮ ਕੋਰਟ ਦੇ ਵਿੱਚ ਜਿਹੜਾ ਜਦੋਂ ਜਿਸ ਟਾਈਮ ਦੇ ਉੱਤੇ ਸਾਰਾ ਰਿਕਾਰਡ ਜਿਹੜਾ ਸੀ, ਇਹ ਸਾਰਾ ਰਿਕਾਰਡ ਨਹੀਂ ਸੀਗਾ, ਕੁਛ ਇਹਦੇ ਵਿੱਚੋਂ ਰਿਕਾਰਡ ਸੁਪਰੀਮ ਕੋਰਟ ਆਇਆ ਸੀ। ਬਟ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ, ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ, ਸੁਪਰੀਮ ਕੋਰਟ ਨੇ ਕਲੀਅਰਲੀ ਮੈਂਸ਼ਨ ਕੀਤਾ ਹੈ ਕਿ ਕਿਉਂਕਿ ਇਹਨਾਂ ਦੀ ਜਿਹੜੀ ਬੇਲ ਸੀਗੀ ਉਹ ਦਸ ਅੱਠ ਦੋ ਹਜ਼ਾਰ ਬਾਈ ਨੂੰ ਬੇਲ ਹੋਈ ਹੋਈ ਹੈ ਤੇ ਹੁਣ ਢਾਈ ਸਾਲ ਦਾ ਸਮਾਂ ਜਿਹੜਾ ਨਿਕਲ ਚੁੱਕਾ ਹੈ, ਤੇ ਇਨਵੈਸਟੀਗੇਸ਼ਨ ਦੇ ਵਿੱਚ ਜਿਵੇਂ ਕਿ ਉਹ ਕੋਰਟ ਦੇ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਹੀ ਇਹਨਾਂ ਨੇ ਇਨਵੈਸਟੀਗੇਸ਼ਨ ਜੁਆਇਨ ਕਰਨ ਵੀ ਆਏ ਸੀ, ਤਾਂ ਇਸ ਕਰਕੇ ਕੋਰਟ ਨੇ ਕਿਹਾ ਸੀਗਾ, ਸੁਪਰੀਮ ਕੋਰਟ ਨੇ, ਕਿ ਇਸ ਇਸ ਸਟੇਜ ਦੇ ਉੱਤੇ ਅਜੇ ਕੈਂਸਲੇਸ਼ਨ ਨਹੀਂ ਬਣਦੀ।
ਫਿਗਰ ਫਿਗਰ ਇਹ ਸੀ,
ਤੇ ਉਹੀ ਇੱਕ ਆਰਡਰ ਜਿਹੜਾ ਪਾਸ ਹੋਇਆ ਸੀ, ਉਹਦੇ ਵਿੱਚ ਇਸ ਚੀਜ਼ ਦੇ ਬਾਰੇ ਕੋਰਟ ਨੇ ਕਿੱਥੇ ਕੋਈ ਇਸ਼ੂ ਨਹੀਂ, ਕੋਈ ਇਹਦੇ ਤੇ ਕੰਸੀਡਰ ਨਹੀਂ ਕੀਤਾ ਤੇ ਇਹ ਸਾਰਾ ਜਿਹੜਾ ਇਸ਼ੂ ਹੈ।
ਪੈਸੇ ਬਾਰੇ ਕੋਈ ਨਹੀਂ ਸੀ। ਚਲੋ, thank you.